ਸਾਡੀ ਫਿਲਮ ਹੈ ਜਿਹੜੀ ਕੱਲ ਨੂੰ PVR ਦੇ ਵਿੱਚ ਨਹੀਂ ਲੱਗ ਰਹੀ। ਜਿਹੜੇ ਇੱਕ ਦੋ ਸੱਜਣ ਮਿੱਤਰ ਫਿਲਮ ਇੰਡਸਟਰੀ 'ਚੋਂ ਇੱਥੇ ਉਂਗਲ ਕੀਤੀ, ਤਗੜੇ ਹੋ ਜਾ ਜੇ।
ਸਾਨੂੰ ਪੰਜਾਬ ਦੇ ਵਿੱਚ ਪੰਜਾਬੀ ਫਿਲਮ ਨੂੰ PVR ਦੇ ਉੱਤੇ ਪਹਿਲੇ ਹਫਤੇ ਹੋਰ ਰੇਸ਼ੋ ਹੈਗੀ ਹੈ, ਯਾਨੀ 49%, ਫਿਰ 40 ਦੇ ਨੇੜੇ ਦੂਜੇ ਹਫਤੇ ਰਹਿ ਜਾਂਦੀ ਹੈ ਤੇ ਤੀਜੇ ਹਫਤੇ ਸਾਡੀ 32% ਰਹਿ ਜਾਂਦੀ ਹੈ, ਜਿਹਦੇ ਨਾਲ ਕਿ ਪ੍ਰੋਡਿਊਸਰ ਮਰਦਾ ਹੈ। ਜਿਹੜੀਆਂ ਸਾਡੀਆਂ ਖੇਤਰੀ ਭਾਸ਼ਾ ਦੀਆਂ, ਜਾਣੀ ਦੀ ਪੰਜਾਬੀ ਭਾਸ਼ਾ ਦੀਆਂ ਫਿਲਮਾਂ ਪੰਜਾਬ ਦੇ ਵਿੱਚ ਜਦੋਂ ਲੱਗਦੀਆਂ ਨੇ, ਉਹਨਾਂ ਨਾਲ ਵਿਤਕਰਾ ਕੀਤਾ ਜਾਂਦਾ ਹੈ। ਸਾਡੀ ਇਸ ਫਿਲਮ ਨਾਲ ਉਚੇਚੇ ਤੌਰ ਦੇ ਉੱਤੇ ਧੱਕਾ ਕੀਤਾ ਗਿਆ।
PVR ਦੇ ਵਿੱਚ ਫਿਲਮ ਨਹੀਂ ਲੱਗ ਰਹੀ।
Punjabi Crowd ਚੈਨਲ ਵਿੱਚ ਇੱਕ ਵਾਰ ਫਿਰ ਤੋਂ ਵੱਡੀ ਤੇ ਤਾਜ਼ਾ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ, ਜੋ ਕਿ ਜੁੜੀ ਹੈ ਸਿਨੇਮਾ ਘਰਾਂ ਦੇ ਵਿੱਚ ਨਵੀਂ ਰਿਲੀਜ਼ ਹੋਣ ਵਾਲੀ ਮੂਵੀ ਨੂੰ ਲੈ ਕੇ, ਜਿਸ ਦਾ ਨਾਮ ਹੈ Bambukat 2। ਦੱਸ ਦਈਏ ਕਿ Bambukat 2 Film ਨੂੰ PVR CINEMA ਦੇ ਵਿੱਚ ਰਿਲੀਜ਼ ਨਹੀਂ ਕੀਤਾ ਜਾ ਰਿਹਾ, ਬਾਕੀ ਸਿਨੇਮਾ ਦੇ ਵਿੱਚ ਫਿਲਮ ਲਗਾਤਾਰ ਰਿਲੀਜ਼ ਹੋਣ ਜਾ ਰਹੀ ਹੈ। ਇਸ ਦੇ ਪਿੱਛੇ ਕੀ ਕਾਰਨ ਹੈ, ਇਸ ਸਭ ਬਾਰੇ BINNU DHILLON ਅਤੇ AMMY VIRK ਨੇ ਸ਼ਰੇਆਮ ਲਾਈਵ ਆ ਕੇ ਦੱਸਿਆ। ਕੀ ਕੁਝ ਉਹਨਾਂ ਨੇ ਕਿਹਾ, ਆਓ ਤੁਹਾਨੂੰ ਉਹਨਾਂ ਦੀ ਵੀਡੀਓ ਦਿਖਾਉਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀਆਂ ਕਲਾ 'ਚ ਹਾਂ ਅਸੀਂ ਤੇ ਇਹੀ ਉਮੀਦ ਕਰਦੇ ਹਾਂ ਵੀ ਤੁਸੀਂ ਵੀ ਚੜ੍ਹਦੀਆਂ ਕਲਾ 'ਚ ਹੋਵੋਗੇ।
ਜੀ।
ਤੇ ਅਸੀਂ ਇਸ ਲਈ ਲਾਈਵ ਹੋਏ ਹਾਂ ਇਸ ਵੇਲੇ, ਉਹ ਇੱਕ ਮੁੱਖ ਕਾਰਨ ਹੈ, ਉਹ ਬਾਅਦ 'ਚ ਦੱਸਾਂਗੇ। ਪਹਿਲਾਂ ਤਾਂ ਤੁਸੀਂ ਸਾਰੇ ਤੰਦਰੁਸਤ ਹੋ, ਚੜ੍ਹਦੀਆਂ ਕਲਾ 'ਚ ਹੋ, ਇਹੀ ਕਾਮਨਾ ਸਾਡੇ ਵੱਲੋਂ। ਹਮੇਸ਼ਾ ਖੁਸ਼ ਰਹੋ ਜੀ, ਆਬਾਦ ਰਹੋ, ਚੜ੍ਹਦੀਆਂ ਕਲਾ 'ਚ ਰਹੋ। ਜਿੱਥੇ ਅਸੀਂ ਬੈਠੇ ਹਾਂ ਭਰਾ, ਉਹ ਤੁਹਾਡੀ ਬਦੌਲਤ ਬੈਠੇ ਹਾਂ। ਆਹ ਪਦਵੀਆਂ, ਆਹ ਕੁਰਸੀਆਂ, ਆਹ ਇੰਟਰਵਿਊਆਂ ਕਰਨ ਤੁਸੀਂ ਲਾਇਆ, ਤੁਹਾਡੇ ਮੂਹਰੇ ਸਿਰ ਝੁਕਦਾ ਹਮੇਸ਼ਾ ਹੀ। ਸੱਚੇ ਦਿਲੋਂ, ਸੱਚੇ ਦਿਲੋਂ ਸਲੂਟ।
ਬਹੁਤ ਬਹੁਤ ਪਿਆਰ।
ਵਾਹਿਗੁਰੂ ਤੁਹਾਨੂੰ ਤੰਦਰੁਸਤੀਆਂ ਦੇਵੇ।
ਰਾਮ ਰਾਮ।
ਤੇ ਸਾਡੀ ਫਿਲਮ ਰਿਲੀਜ਼ ਹੋਣ ਲੱਗੀ ਹੈ ਜੀ ਅੱਜ ਹੀ, ਅੱਜ 12 ਵੱਜ ਗਏ ਜੀ ਹੁਣ ਤਾਂ।
ਹਾਂ,
ਅੱਜ ਫਿਲਮ ਰਿਲੀਜ਼ ਹੋਣੀ ਹੈ ਜਿਹਦਾ ਨਾਮ ਹੈ Bambukat 2। ਤੁਸੀਂ ਪਹਿਲੀ ਨੂੰ ਬਹੁਤ ਰੱਜਵਾਂ ਪਿਆਰ ਦਿੱਤਾ ਤੇ ਕੱਲ ਨੂੰ ਫਿਲਮ ਰਿਲੀਜ਼ ਹੋਣੀ ਹੈ ਸਾਰੇ ਕਿਤੇ ਆਲ ਓਵਰ ਵਰਲਡ, ਜਿੱਥੇ ਜਿੱਥੇ ਸਾਡੇ ਪੰਜਾਬੀ ਭੈਣ ਭਰਾ ਵੱਸਦੇ ਨੇ ਉੱਥੇ ਸਾਰੇ ਕਿਤੇ ਫਿਲਮ ਲੱਗਣੀ ਹੈ ਜੀ। ਤੇ ਉਚੇਚੇ ਤੌਰ ਪਹਿਲਾਂ ਬਾਈ ਤੁਸੀਂ ਦੱਸੋ, ਪਹਿਲਾਂ ਇੱਕ ਗੱਲ ਸ਼ੁਰੂ ਕਰੋ ਤੁਸੀਂ ਮੇਰਾ ਭਰਾ।
ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਉਮੀਦ ਕਰਦਾ ਤੁਹਾਡੀ ਸਾਰਿਆਂ ਦੀਆਂ ਸਿਹਤਾਂ ਠੀਕ ਹੋਣਗੀਆਂ। ਤੇ ਸੱਜਣੋ, ਇਸ ਵੇਲੇ ਮਤਲਬ ਰਾਤ ਦੇ 12 ਵਜੇ, ਆਲਮੋਸਟ 11:45 ਹੋ ਗਏ, ਤੇ ਮੁੱਖ ਕਾਰਨ ਇਹ ਹੈ, ਤੇ ਪਹਿਲੇ ਨੰਬਰ ਤੇ ਤਾਂ ਤੁਹਾਨੂੰ ਇਹ ਇਨਫੋਰਮੇਸ਼ਨ ਦੇਣੀ ਕਿ ਅੱਜ ਸਾਡੀ ਫਿਲਮ ਵਰਲਡ ਵਾਈਡ ਰਿਲੀਜ਼ ਹੋ ਰਹੀ ਹੈ। ਇੰਡੀਆ 'ਚ ਵੀ ਰਿਲੀਜ਼ ਹੋ ਰਹੀ ਹੈ, ਪੰਜਾਬ 'ਚ ਵੀ ਰਿਲੀਜ਼ ਹੋ ਰਹੀ ਹੈ। ਤੇ ਮੁੱਖ ਕਾਰਨ ਇਹ ਹੈ ਕਿ ਐਜ਼ ਯੂਜੂਅਲ ਬੜੇ ਚਲੋ ਚਿਰ ਤੋਂ ਧੱਕਾ ਹੁੰਦਾ ਆਉਂਦਾ, ਕੋਈ ਬੋਲਦਾ ਕੋਈ ਨਹੀਂ ਬੋਲਦਾ ਉਸ ਚੀਜ਼ ਬਾਰੇ।
ਪੰਜਾਬੀ ਜ਼ੁਬਾਨ ਦੇ ਨਾਲ ਵਿਤਕਰੇ ਦੀ ਗੱਲ ਕਰਨ ਲੱਗਿਆ ਪੰਜਾਬੀ ਸਿਨੇਮੇ ਦੇ ਥਰੂ, ਹੈ ਨਾ ਜੀ। ਪੰਜਾਬੀ ਸਿਨੇਮੇ ਦੇ ਨੂੰ ਜਿਹੜੀਆਂ ਨੈਸ਼ਨਲ ਕੰਪਨੀਆਂ ਨੇ, ਜਿਨ੍ਹਾਂ ਦੀਆਂ ਸੋ ਕਾਲਡ ਚੇਨਸ, ਸਿਨੇਮਾ ਦੀਆਂ ਚੇਨਸ ਸਾਡੇ ਇੱਥੇ ਹੈਗੀਆਂ ਨੇ, ਮੈਂ ਸਿੱਧਾ ਸਿੱਧਾ ਹੀ ਗੱਲ ਕਰਦਾ, PVR ਦੀ ਗੱਲ ਕਰ ਰਿਹਾ ਜੀ। ਜਦੋਂ ਵੀ ਇਹ ਮੁੱਦਾ ਹੈਗਾ, ਇਹ ਸਾਡੇ ਜਿੰਨੇ ਵੀ ਸਾਡੀਆਂ ਜਿਹੜੀਆਂ ਸਾਡੀਆਂ ਖੇਤਰੀ ਭਾਸ਼ਾ ਦੀਆਂ, ਜਾਣੀ ਦੀ ਪੰਜਾਬੀ ਭਾਸ਼ਾ ਦੀਆਂ ਫਿਲਮਾਂ ਪੰਜਾਬ ਦੇ ਵਿੱਚ ਜਦੋਂ ਲੱਗਦੀਆਂ ਨੇ, ਉਹਨਾਂ ਨਾਲ ਵਿਤਕਰਾ ਕੀਤਾ ਜਾਂਦਾ ਹੈ।
ਜੀ।
ਉਹਨਾਂ ਨੂੰ ਜਿਹੜੇ ਸ਼ੋਅ ਕੇਸ ਹੈ ਜਿਹੜਾ, ਉਹ ਬਹੁਤ ਹੀ ਬੁਰੇ ਤਰੀਕੇ ਨਾਲ ਉਹਨਾਂ ਨੂੰ ਪ੍ਰਾਇਓਰਟੀ ਨਹੀਂ ਦਿੱਤੀ ਜਾਂਦੀ। ਜਿਹੜੀ ਬਾਹਰਲੀਆਂ ਫਿਲਮਾਂ ਨੇ, ਸਾਊਥ ਦੀਆਂ ਫਿਲਮਾਂ ਹੋਣ, ਹਿੰਦੀ ਫਿਲਮਾਂ ਹੋਣ, ਉਹਨਾਂ ਨੂੰ ਤਰਜੀਹ ਦਿੱਤੀ ਜਾਂਦੀ ਹੈ ਵੀ ਇਹਨਾਂ ਨੂੰ ਸ਼ੋਅ ਵਧੀਆ ਮਿਲਣੇ ਨੇ ਔਰ ਜ਼ਿਆਦਾ ਮਿਲਣੇ ਨੇ, ਔਰ ਉਹਨਾਂ ਦੀ ਜਿਹੜੀ ਰਿਕਵਰੀ ਹੈ ਉਹ ਵੀ ਉਹਨਾਂ ਦਾ ਫਲੈਟ ਰੇਟ ਹੈ, ਉਹਨਾਂ ਨੂੰ 50% ਹੀ ਦਿੱਤਾ ਜਾਂਦਾ ਹੈ ਜਿਹੜੀਆਂ ਬਾਹਰਲੀਆਂ ਫਿਲਮਾਂ ਨੇ। ਸਾਨੂੰ ਪੰਜਾਬ ਦੇ ਵਿੱਚ ਪੰਜਾਬੀ ਫਿਲਮ ਨੂੰ PVR ਦੇ ਉੱਤੇ ਪਹਿਲੇ ਹਫਤੇ ਹੋਰ ਰੇਸ਼ੋ ਹੈਗੀ ਹੈ ਯਾਨੀ ਦੀ 49%, ਫਿਰ 40 ਦੇ ਨੇੜੇ ਦੂਜੇ ਹਫਤੇ ਰਹਿ ਜਾਂਦੀ ਹੈ ਤੇ ਤੀਜੇ ਹਫਤੇ ਸਾਡੀ 32% ਰਹਿ ਜਾਂਦੀ ਹੈ, ਜਿਹਦੇ ਨਾਲ ਕਿ ਪ੍ਰੋਡਿਊਸਰ ਮਰਦਾ ਜਿਹੜਾ ਅੱਛੀਆਂ ਫਿਲਮਾਂ ਨਹੀਂ ਬਣਾ ਸਕਦਾ, ਮੁੜ ਮੁੜ ਕੇ ਰਿਪੀਟ ਨਹੀਂ ਹੁੰਦਾ ਫਿਲਮਾਂ ਦੇ ਵਿੱਚ, ਹਨਾ ਪ੍ਰੋਡਿਊਸਰ। ਸੋ ਸਾਡੀ ਇਸ ਫਿਲਮ ਨਾਲ ਉਚੇਚੇ ਤੌਰ ਦੇ ਉੱਤੇ ਧੱਕਾ ਕੀਤਾ ਗਿਆ। ਸਾਨੂੰ ਕੱਲ ਤੱਕ ਕੀ ਅੱਜ ਤੱਕ ਲਟਕਾਇਆ ਗਿਆ, ਕਿਉਂਕਿ ਜਦੋਂ ਓਪਨ ਅਸੀਂ ਕਰਦੇ ਹਾਂ ਸ਼ੋਅ, ਬੁੱਕ ਮਾਈ ਸ਼ੋਅ ਤੇ ਤੁਸੀਂ ਜਾ ਕੇ ਦੇਖਦੇ ਹੋ ਜਾਂ ਕਿਤੇ ਵੀ ਜਾ ਕੇ ਤੁਸੀਂ ਦੇਖਦੇ ਹੋ ਐਡਵਾਂਸ ਬੁਕਿੰਗ ਦੇ ਵਿੱਚ ਜਾ ਕੇ, ਤਾਂ ਸਾਰੇ ਲੋਕ ਤਰਜੀਹ ਦਿੰਦੇ ਆ ਵੀ ਚਲੋ PVR ਦੇ ਵਿੱਚ ਦੇਖੀਏ ਕਿੱਥੇ ਲੱਗੀ ਆ, ਕਿਉਂਕਿ PVR ਦੀ ਤਾਦਾਦ ਕਾਫੀ ਹੈ ਜੀ, ਹਨਾ, ਉਹਨਾਂ ਤੋਂ ਬਿਨਾਂ ਸਰਦਾ ਵੀ ਨਹੀਂ ਸੀ ਸਾਰਾ। ਅਸੀਂ ਬਹੁਤ ਮਿੰਨਤਾਂ ਮਤੋਲੀਆਂ ਕੀਤੀਆਂ ਵੀ ਚਲੋ ਠੀਕ ਹੈ ਕਿੱਦਾਂ ਕਿੱਦਾਂ ਕਰਕੇ, ਪਰ ਲਾਸਟ ਮੂਮੈਂਟ ਤੱਕ ਉਹਨਾਂ ਨੇ ਸਾਨੂੰ ਤੜਫਾਇਆ ਜੀ।
ਮਤਲਬ ਚੱਜ ਨਾਲ ਸ਼ੋਅ ਨਹੀਂ ਖੋਲੇ ਹੈਗੇ ਪ੍ਰੋਪਰਲੀ ਵੀ ਹੁਣ ਕਰਦੇ ਆ ਇੰਨੇ ਕਰ ਲਓ, ਇਹ ਕਰ ਲਓ, ਆਹ ਫਿਲਮ ਦੇ ਐ ਨੇ, ਆਹ ਫਿਲਮ ਦੇ ਐ ਨੇ। ਤੇ ਹੁਣ ਆਲਮੋਸਟ ਸਾਨੂੰ ਵੀ ਭਾਜੀ ਮੇਰੇ ਤੋਂ ਆਲਮੋਸਟ ਨਹੀਂ, ਮੇਰੇ ਤੋਂ ਮੇਰੇ ਕੈਰੀਅਰ ਤੋਂ ਮੈਨੂੰ 10 ਸਾਲ ਮੈਨੂੰ ਹੋ ਗਏ, ਭਾਜੀ ਨੂੰ 5-7 ਸਾਲ ਹੋ ਗਏ। ਜਿਹੜੇ ਸਾਡੇ ਪ੍ਰੋਡਿਊਸਰ ਨੇ ਰਿਦਮ ਬॉयਜ਼, ਉਹਨਾਂ ਨੇ ਆਲਮੋਸਟ ਮੇਰੇ ਤੋਂ ਵੀ ਉਹਨਾਂ ਨੇ 5-7 ਸਾਲ ਪਹਿਲਾਂ ਫਿਲਮਾਂ ਸ਼ੁਰੂ ਕੀਤੀਆਂ ਸੀਗੀਆਂ। ਸੋ ਮਤਲਬ ਇਸ ਲੈਵਲ ਦੇ ਨਾ ਕੋਈ ਸਾਨੂੰ ਪ੍ਰੂਵ ਕਰਨ ਦੀ ਲੋੜ ਹੈ, ਮਹਾਰਾਜ ਦੀ ਕਿਰਪਾ ਨਾਲ ਇਸ ਮਤਲਬ ਇੰਨਾ ਤੁਸੀਂ ਪਿਆਰ ਦਿੱਤਾ, ਇੱਥੇ ਤੱਕ ਪਹੁੰਚਾਇਆ ਸਾਰਿਆਂ ਨੇ ਪਿਆਰ ਕਰਕੇ, ਤੇ ਸਾਨੂੰ ਕੋਈ ਜਾਂ ਤਾਂ ਹੋਵੇ ਕੋਈ ਡੈਬਿਊਟੈਂਟ ਹੈ ਵੀ ਉਹਦੀ ਇੱਕ ਵਾਰ ਫਿਲਮ ਲੱਗਦੀ ਹੈ ਤੇ ਉਸ ਤੋਂ ਬਾਅਦ ਚ ਉਹ ਵੇਖਿਆ ਜਾਂਦਾ ਵੀ ਚੱਲਦੀ ਹੈ ਕਿ ਨਹੀਂ ਚੱਲਦੀ, ਉਹਨੂੰ ਉਹਦੇ ਅਕੋਰਡਿੰਗਲੀ ਸ਼ੋਅ ਮਿਲਦੇ ਨੇ। ਬਟ ਹੁਣ ਇੱਥੇ ਸਾਨੂੰ ਪ੍ਰੂਵ ਕਰਨ ਦੀ ਵੀ ਲੋੜ ਨਹੀਂ ਸੀ, ਫਿਰ ਵੀ ਸਾਨੂੰ ਮਤਲਬ ਇੱਕ ਲੈਵਲ ਤੇ ਤੰਗ ਕੀਤਾ ਗਿਆ ਜਸਟ because we might be ਜਾਂ ਕੋਈ ਉਹ ਵੀ ਇੱਕ ਪੰਜਾਬੀ ਜਿਵੇਂ ਖੇਤਰੀ ਭਾਸ਼ਾ ਕਹਿ ਲਓ, ਉਹਨੂੰ ਇੱਕ ਦੱਬਣ ਦੇ ਨਜ਼ਰੀਏ ਪੱਖੋਂ। ਬਸ ਸਾਡੀ ਬਸ ਇਹੀ ਬੇਨਤੀ ਹੈ ਕਿ ਫਿਲਮ ਸਾਡੀ ਰਿਲੀਜ਼ ਹੋਣ ਜਾ ਰਹੀ ਹੈ ਤੇ ਅਸੀਂ ਕੁੱਲ ਮਿਲਾ ਕੇ ਮਤਲਬ ਇਹ ਕਹਿਣ ਲੱਗੇ ਆ ਕਿ ਅਸੀਂ PVR ਦੇ ਵਿੱਚ ਫਿਲਮ ਨਹੀਂ ਲੱਗ ਰਹੀ। ਮੁੱਕਦੀ ਗੱਲ ਇਹ ਹੈ।
ਅਸੀਂ ਫਿਲਮ ਹੀ ਨਹੀਂ ਲਾ ਰਹੇ, ਫਿਲਮ ਲਾ ਸਟੈਂਡ ਲੈ ਲਿਆ ਜੀ, ਕੋਈ ਗੱਲ ਨਹੀਂ, ਘਾਟਾ ਹੈਗਾ ਜੀ 100%, ਸਾਨੂੰ ਕਾਫੀ ਘਾਟਾ ਪੈਣਾ ਪੰਜਾਬ ਦੇ ਵਿੱਚ, ਅੱਧੋ ਅੱਧ ਦਾ ਫਰਕ ਹੈ।
ਹਾਂਜੀ, ਅੱਧੋ ਅੱਧ ਦਾ ਫਰਕ ਹੈ।
ਜੇ ਸਮਝ ਲਓ 2 ਕਰੋੜ ਲੱਗਣਾ ਸੀ, 3 ਕਰੋੜ ਲੱਗਣਾ ਸੀ, ਤਾਂ ਸਾਨੂੰ ਉਹਦਾ 1 ਕਰੋੜ 1.5 ਕਰੋੜ ਆਉਣਾ ਸੀ, ਉਹ ਨਹੀਂ ਆਉਣਾ ਜੀ ਉਸ ਹਿਸਾਬ ਦਾ।
ਹਾਂ ਹਾਂ
ਪਰ ਤੁਹਾਡੇ ਮੂਹਰੇ ਬੇਨਤੀ ਹੈ, ਤੁਸੀਂ ਪੰਜਾਬੀ ਜ਼ੁਬਾਨ ਦੇ ਰਾਖੇ, ਸਾਨੂੰ ਬਣਾਉਣ ਵਾਲੇ ਤੁਸੀਂ, ਪੰਜਾਬੀ ਨੂੰ ਪਿਆਰ ਕਰਨ ਵਾਲੇ ਤੁਸੀਂ, ਪੰਜਾਬੀ ਸਿਨੇਮਾ ਜੇ ਤੁਸੀਂ ਦੇਖਦੇ ਹੋ ਤਾਂ ਹੀ ਬਣਦਾ। ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਫਿਲਮ ਲੱਗ ਰਹੀ ਹੈ ਪਰ ਹੋਰ ਸਾਰੇ ਸਿਨੇਮੇ 'ਚ ਲੱਗ ਰਹੀ ਹੈ, ਸਾਰੇ ਸ਼ਹਿਰਾਂ 'ਚ ਲੱਗ ਰਹੀ ਹੈ।
ਜੀ
ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇੱਕ ਵਾਰੀ ਜੇ ਪੰਜਾਬੀ ਜ਼ੁਬਾਨ ਨੂੰ ਪਿਆਰ ਕਰਦੇ ਹੋ, ਸਾਡੀ ਕਲਾ ਨੂੰ ਪਿਆਰ ਕਰਦੇ ਹੋ, ਸਾਨੂੰ ਪਿਆਰ ਕਰਦੇ ਹੋ ਜਾਂ ਹੋਰ ਬੁਲੰਦੀਆਂ ਤੇ ਦੇਖਣਾ ਚਾਹੁੰਦੇ ਹੋ, ਤਾਂ ਇੱਕ ਵਾਰੀ ਫੱਟੇ ਚੱਕ ਦਿਓ। ਸਾਰੇ ਸਾਰੇ ਸਿਨੇਮਾ ਘਰਾਂ ਦੇ ਵਿੱਚ ਇਹ ਫਿਲਮ ਲੱਗੀ ਹੋਈ ਹੈ, ਜਾ ਕੇ ਦੇਖੋ ਤੁਸੀਂ ਇੱਕ ਵਾਰੀ।
ਜੀ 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 ਹਾਂ, ਉਹ ਆ ਗਈ, ਆ ਗਈ, ਹੁਣ ਚੈੱਕ ਕਰਿਓ, ਆ ਗਈ, ਚੈੱਕ ਕਰਿਓ, ਆਉਣ ਲੱਗ ਗਈ ਆਵਾਜ਼।
ਕਿ ਆਵਾਜ਼ ਨਹੀਂ ਆ ਰਹੀ? ਕਿਹੜੇ ਤੋਂ? ਬਾਈ ਵਾਲੇ ਤੋਂ ਨਹੀਂ ਨਾ, ਉਹ ਵਿੱਚ ਬਾਈ ਵਾਲੇ ਦੇ ਵਿੱਚ ਫੋਨ ਆ ਗਿਆ ਸੀ ਤਾਂ ਕਰਕੇ ਆਵਾਜ਼ ਬੰਦ ਹੋ ਗਈ ਜੀ।
ਮੈਨੂੰ ਫੋਨ ਆ ਗਿਆ ਸੀਗਾ, ਚੈੱਕ ਕਰਿਓ, ਆ ਗਈ ਹੁਣ, ਆ ਗਈ, ਆ ਗਈ।
ਆ ਗਈ ਜੀ, ਆ ਗਈ, ਆ ਗਈ, ਆ ਗਈ, ਵਿੱਚ ਫੋਨ ਆ ਗਿਆ ਸੀ।
ਸੌਰੀ, ਉਹ ਵਿੱਚ ਫੋਨ ਆ ਗਿਆ ਸੀਗਾ।
ਸੱਜਣੋ, ਜੇ ਸਾਡੇ
ਆਓ ਮੇਰੇ ਫੋਨ, ਆਵਾਜ਼ ਨਹੀਂ ਸੁਣੀ। ਬਸ ਕੁੱਲ ਮਿਲਾ ਕੇ ਤੁਹਾਨੂੰ ਇਹ ਦੱਸਣਾ ਸੀਗਾ ਅਸੀਂ ਵੀ ਸਾਡੀ ਫਿਲਮ ਹੈ ਜਿਹੜੀ ਕੱਲ ਨੂੰ PVR ਦੇ ਵਿੱਚ ਨਹੀਂ ਲੱਗ ਰਹੀ। ਜਿੱਥੇ ਤੁਸੀਂ ਮਤਲਬ ਜੇ ਮਤਲਬ ਤੁਸੀਂ PVR cinema ਦੇ ਚਹੇਤੇ ਹੋ, ਜੇ ਉੱਥੇ ਤੁਸੀਂ ਫਿਲਮ ਦੇਖਣ ਜਾਂਦੇ ਹੋ ਤੇ ਉੱਥੇ ਸਾਡੀ ਫਿਲਮ ਕੱਲ ਨੂੰ ਨਹੀਂ ਲੱਗਣੀ, ਬਟ ਉਹਦੇ ਜਿਹੜੇ ਅਲਟਰਨੇਟਿਵ ਸਿਨੇਮਾਸ ਤੁਹਾਡੇ ਨੀਅਰ ਬਾਏ ਬੇਸ਼ੱਕ ਜਿਹੜੇ ਹੋਰ ਮਲਟੀਪਲੈਕਸਿਸ ਨੇ ਜਾਂ ਸਿੰਗਲ ਸਕਰੀਨਸ ਨੇ, ਤੁਸੀਂ ਉੱਥੇ ਜਾ ਕੇ ਫਿਲਮ ਨੂੰ ਦੇਖ ਸਕਦੇ ਹੋ।
ਸਾਰੇ ਕਿਤੇ ਹੈ
ਤੇ ਬਹੁਤ ਮਹਾਰਾਜ ਨੇ ਕਿਰਪਾ ਕੀਤੀ ਆ। ਅੱਜ ਅਸੀਂ ਮਤਲਬ ਐਡਵਾਂਸ ਬੁਕਿੰਗ ਸ਼ਾਮਾਂ ਵੇਲੇ ਮਤਲਬ ਫਿਲਮ ਦੀ 1 ਬਾਏ 1 1 ਬਾਏ 1 ਜਿਵੇਂ ਜਿਵੇਂ ਸੀਗੀ ਉਹਨਾਂ ਨੇ ਖੋਲੀ ਆ ਤੇ ਫਿਲਮ ਨੂੰ ਬਹੁਤ ਰੱਜਵਾਂ ਪਿਆਰ ਮਿਲਦਾ ਪਿਆ। ਤੇ ਓਵਰਸੀਜ਼ ਰਹਿ ਰੱਬ ਦਾ ਨਾਮ, ਬਹੁਤ ਮਹਾਰਾਜ ਨੇ ਕਿਰਪਾ ਕੀਤੀ ਓਵਰਸੀਜ਼।
ਨਹੀਂ। ਨਾਲੇ ਦੂਜੀ ਗੱਲ ਨਾ ਜੀ, ਪੰਜਾਬੀ ਜ਼ੁਬਾਨ ਨੇ ਜਾਂ ਪੰਜਾਬੀਆਂ ਨੇ ਧੱਕਾ ਕਦੇ ਸਹਿਆ ਹੀ ਨਹੀਂ ਜੀ। ਧੱਕਾ ਕਾਹਦੇ ਲਈ ਆਪਾਂ ਹਨਾ ਆਪਣੇ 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 ਨਾਲ ਧੱਕਾ ਕਾਹਨੂੰ ਸਹਿਣਾ?
ਆਪਾਂ ਨਹੀਂ ਕਦੇ ਕਿਸੇ ਨਾਲ ਕੀਤਾ, ਮਹਾਰਾਜ ਦੀ ਕਿਰਪਾ ਨਾਲ।
ਅਸੀਂ ਕੀਤਾ ਨਹੀਂ। ਹੱਥ ਬੰਨਣ ਵਾਲੇ ਬੰਦੇ ਆ, ਸਾਰੇ ਕਿਤੇ ਹੱਥ ਬੰਨੀਦੇ ਆ, ਸਾਰੇ ਕਿਤੇ ਹੱਥ ਜੋੜ ਕੇ ਮਿਲੀਦਾ ਵੀ ਨਹੀਂ, ਸਤਿਕਾਰ ਕਰੀਦਾ।
ਪਰ ਜਦੋਂ ਸਾਡੇ ਨਾਲ ਕੋਈ ਧੱਕਾ ਹੁੰਦਾ ਤਾਂ ਤੁਹਾਨੂੰ ਸ਼ਰੇਆਮ ਆ ਕੇ ਦੱਸਦਾ ਵੀ ਇਹ ਧੱਕਾ ਕਰ ਰਹੇ ਨੇ। ਤੁਸੀਂ ਜਾ ਕੇ ਰੱਜਵਾਂ ਪਿਆਰ ਬਾਕੀ ਬਾਕੀ ਸਿਨੇਮਾ ਵਿੱਚ ਦੇਖੋ।
ਕਰ ਕੌਣ ਰਿਹਾ ਧੱਕਾ ਉਹ ਵੀ ਮਹਾਰਾਜ ਦੀ ਕਿਰਪਾ ਨਾਲ ਪਤਾ ਹੈ, ਤੇ ਪੰਜਾਬ ਚੋਂ ਜਿਹੜੇ ਇੱਕ ਦੋ ਬੰਦੇ ਨਾਲ ਲੱਗੇ ਨੇ ਉਹਨਾਂ ਦਾ ਵੀ ਪਤਾ ਹੈ ਮਹਾਰਾਜ ਦੀ ਕਿਰਪਾ ਨਾਲ। ਕੋਈ ਐਸੀ ਗੱਲ ਨਹੀਂ, ਮੈਨੂੰ ਮਨਾ ਤੇ ਕੀਤਾ ਸੀ ਬੋਲਣ ਲੱਗਿਆ ਵੀ ਨਾ ਬੋਲੀ, ਕੋਈ ਐਸੀ ਗੱਲ ਨਹੀਂ, ਦਬਣਾ ਦੁਬਣਾ ਨਹੀਂ ਆਪਾਂ, ਮਹਾਰਾਜ ਰੱਖੇ ਸੁੱਖ।
ਵਾਹਿਗੁਰੂ ਕਿਰਪਾ ਕਰ। ਨਹੀਂ ਦਬਣਾ, ਦਬਣਾ ਨਹੀਂ, ਨਹੀਂ ਦਬਣਾ ਨਹੀਂ, ਆਪਾਂ ਦਬਣਾ
ਤੇ ਜਿਹੜੇ ਸੱਜਣ ਮਿੱਤਰ ਬਾਹਰ ਬੈਠੇ ਨੇ ਉਹਨਾਂ ਦੀ ਵੀ ਫੁੱਲ ਸਪੋਰਟ ਹੋਵੇ, ਅਕਾਲ ਪੁਰਖ ਮਿਹਰ ਕਰਨ। ਤੇ ਜਿਹੜੇ ਪੰਜਾਬ 'ਚ ਬੈਠੇ ਨੇ ਇੱਥੋਂ ਤੇ ਚਲੋ ਆਪਾਂ ਪੈਸੇ ਨਹੀਂ ਲਈਦੇ, ਤੁਸੀਂ ਪਿਆਰ ਦੇ ਹੀ ਦੇਣਾ ਸਾਨੂੰ
ਨਹੀਂ। ਨਹੀਂ, ਤੁਹਾਡਾ ਬੜਾ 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 ਸਤਿਕਾਰ ਜੀ। ਤੁਸੀਂ ਚੜ੍ਹਦੀਆਂ ਕਲਾ ਚ ਰਹੋ। ਪਹਿਲਾਂ ਆਪਣੀ ਸਿਹਤ ਦਾ ਖਿਆਲ ਰੱਖੋ, ਤੰਦਰੁਸਤੀਆਂ ਰੱਖੇ ਬਾਬਾ, ਸਾਰੇ ਪਾਸੇ ਖੁਸ਼ੀਆਂ ਦੇਵੇ ਸਾਰੇ ਪਾਸੇ ਵਾਹਿਗੁਰੂ। ਤੇ ਉਸ ਤੋਂ ਬਾਅਦ ਜਾ ਕੇ ਸਾਡੀ ਫਿਲਮ ਹਰੇਕ ਸਿਨੇਮੇ 'ਚ ਲੱਗੀ ਹੈ, ਆਲੇ ਦੁਆਲੇ ਸਾਰੇ ਕਿਤੇ ਸਾਰੇ ਸ਼ਹਿਰਾਂ 'ਚ ਲੱਗੀ ਹੈ, ਜਾ ਕੇ ਬਣਦਾ ਪਿਆਰ ਦਿਓ। ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਉਣ ਵਾਲੀ ਹੈ, ਇਸ ਗੱਲ ਦੀ ਗਾਰੰਟੀ ਹੈ। ਔਰ ਓਨੈਸਟਲੀ ਰਿਵਿਊ ਵੀ ਦਿਓ ਆਪਣੇ, ਤੁਹਾਨੂੰ ਜਿਹੋ ਜਿਹੀ ਲੱਗੀ ਤੁਹਾਨੂੰ ਵਧੀਆ, ਬਹੁਤ ਕਲਾਸਿਕ ਫਿਲਮ ਹੈ, ਜਾ ਕੇ ਦੇਖੋ, ਆਪਣੀ ਸਿਹਤ ਦਾ ਖਿਆਲ ਰੱਖੋ।
ਜੀ। ਤੁਹਾਨੂੰ ਫਿਲਮ ਬਹੁਤ ਪਸੰਦ ਆਊ, ਫਿਲਮ ਬਹੁਤ ਪਸੰਦ ਆਊ,
ਅਸੀਂ ਇੰਨੀ ਇਨਫੋਰਮੇਸ਼ਨ ਦੇਣੀ ਸੀ ਵੀ ਸਾਡੀ ਫਿਲਮ ਲੱਗ ਰਹੀ ਹੈ, ਹੋਰਾਂ ਸਿਨੇਮੇ 'ਚ ਲੱਗ ਰਹੀ ਹੈ, ਸਾਡੇ ਨਾਲ ਵਿਤਕਰਾ ਹੋ ਰਿਹਾ, ਕੋਈ ਨਾ, ਆਪਾਂ ਸਹਿ ਲਾਂਗੇ ਸਾਰਾ ਕੁਝ। ਵਾਹਿਗੁਰੂ ਕਿਰਪਾ ਕਰ, ਚੜ੍ਹਦੀ ਕਲਾ ਦੀ ਕਾਮਨਾ।
ਕੋਈ ਚੱਕਰ ਵਾਲੀ ਗੱਲ ਨਹੀਂ, ਬਸ ਤੁਸੀਂ ਫਿਲਮ ਵੇਖਣੀ ਹੈ ਜਾ ਕੇ।
ਵਾਹਿਗੁਰੂ ਤੁਹਾਨੂੰ ਬਹੁਤ ਤੰਦਰੁਸਤੀਆਂ ਦੇਵੇ, ਹਮੇਸ਼ਾ ਚੜ੍ਹਦੀਆਂ ਕਲਾ 'ਚ ਰੱਖੇ। ਔਰ ਸੱਜਣੋ, ਜਿਨ੍ਹਾਂ ਜਿਨ੍ਹਾਂ ਦੇ ਐਮੀ ਵੀਰ ਵਾਲੇ ਤੇ ਮੇਰੇ ਵਾਲੇ ਤੇ ਜਿਨ੍ਹਾਂ ਜਿਨ੍ਹਾਂ ਸੱਜਣਾ ਨੇ ਸਾਨੂੰ ਕਮੈਂਟ ਕਰੀ ਜਾ ਰਹੇ ਨੇ, ਨਾਲ ਨਾਲ ਸਾਨੂੰ ਫਤਿਹ ਬੁਲਾ ਰਹੇ ਨੇ, ਕੋਈ ਪਿਆਰ ਦੇ ਰਿਹਾ, ਕੋਈ ਸਤਿਕਾਰ ਦੇ ਰਿਹਾ, ਤੁਹਾਡਾ ਆਸ਼ੀਰਵਾਦ ਮਿਲ ਰਿਹਾ।
ਬਹੁਤ ਪਿਆਰ, ਬਹੁਤ ਪਿਆਰ,
ਸਾਰਿਆਂ ਤੋਂ ਸਾਰਿਆਂ ਮੂਹਰੇ ਸਿਰ ਝੁਕਦਾ, ਸਾਰਿਆਂ ਮੂਹਰੇ ਸਿਰ ਝੁਕਦਾ।
ਬਹੁਤ ਬਹੁਤ ਪਿਆਰ,
ਬਹੁਤ ਪਿਆਰ, ਬਹੁਤ ਸਤਿਕਾਰ, ਤੰਦਰੁਸਤੀਆਂ, ਚੜ੍ਹਦੀਆਂ ਕਲਾ 'ਚ ਰੱਖੇ ਵਾਹਿਗੁਰੂ।
ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਤੇ ਬਾਕੀ ਜਿਹੜੇ ਮਤਲਬ ਜਿਨ੍ਹਾਂ ਨੇ ਜਿਹੜੇ ਇੱਕ ਦੋ ਸੱਜਣ ਮਿੱਤਰ ਫਿਲਮ ਇੰਡਸਟਰੀ ਚੋਂ ਇੱਥੇ ਉਂਗਲ ਕੀਤੀ, ਤਗੜੇ ਹੋ ਜਾ ਜੇ, ਬਾਬਾ ਰੱਖੇ ਸੁੱਖ ਹੁਣ।
ਸੋ ਇਹ ਸਭ ਬਾਰੇ ਤੁਹਾਡੇ ਕੀ ਵਿਚਾਰ ਨੇ, ਜਾਣ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਕੇ ਜਾਇਓ। ਬਾਕੀ ਅਜਿਹੀਆਂ ਹੋਰ ਪੰਜਾਬੀ ਇੰਡਸਟਰੀ ਦੀਆਂ ਖਬਰਾਂ ਨੂੰ ਦੇਖਣ ਲਈ ਪੰਜਾਬੀ ਕਰਾਊਡ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ। ਧੰਨਵਾਦ।